ਕੇਂਦਰ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਾ ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਜੈ ਭੀਮ, ਜੈ ਭਾਰਤ। ਮੈਂ ਅਮਰਿੰਦਰ ਸਿੰਘ ਸੰਧੂ, ਡਾਕਟਰ AMBEDKAR NEWS CHANNEL। ਅੱਜ ਅਸੀਂ ਪਹੁੰਚ ਅੱਜ ਅਸੀਂ ਮੌਜੂਦ ਹਾਂ ਖਨੋਰੀ ਬਾਰਡਰ ਤੇ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੂੰ ਲਗਭਗ ਸੱਠ ਪੈਂਹਠ ਦਿਨ ਦਾ ਸਮਾਂ ਹੋ ਗਿਆ ਮਰਨ ਵਰਤ ਤੇ ਬੈਠਿਆਂ ਨੂੰ। ਆਓ ਕਿਸਾਨ ਆਗੂਆਂ ਨਾਲ ਕਰਦੇ ਹਾਂ ਗੱਲਬਾਤ। ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੂੰ ਲਗਭਗ ਸੱਠ ਪੈਂਹਠ ਦਿਨ ਦਾ ਸਮਾਂ ਹੋ ਗਿਆ ਜੀ। ਤੁਹਾਨੂੰ ਲੱਗਦਾ ਨਹੀਂ ਕਿਤੇ ਪੰਜਾਬ ਸਰਕਾਰ ਹੋਵੇ ਚਾਹੇ ਸੈਂਟਰ ਦੀ ਸਰਕਾਰ ਹੋਵੇ ਵੀ ਉਹਨਾਂ ਦੀ ਸਭ ਤੋਂ ਵੱਡੀ ਨਲਾਇਕੀ ਆ?
ਦਾਸ ਮੰਗਲ ਸਿੰਘ ਸੰਧੂ, ਪ੍ਰੈਸ ਸਕੱਤਰ, ਪੰਜਾਬ ਭਾਰਤੀ ਕਿਸਾਨ ਯੂਨੀਅਨ ਖੋਸਾ। ਪਹਿਲਾਂ ਤਾਂ ਤੁਹਾਡਾ ਮੀਡੀਆ ਵਾਲਿਆਂ ਦਾ ਧੰਨਵਾਦ ਜਿਹੜਾ ਤੁਸੀਂ ਸਮਾਂ ਕੱਢ ਕੇ ਇਸ ਮੋਰਚੇ ਦੇ ਵਿੱਚ ਆਉਂਦੇ ਆ। ਬਾਕੀ ਡੱਲੇਵਾਲ ਸਾਹਿਬ ਦੀ ਗੱਲ ਤੁਸੀਂ ਕੀਤੀ ਆ, ਅੱਜ ਜਿਹੜਾ ਹਾਲਾਤ ਬਣ ਚੁੱਕੇ ਆ, ਬੜੀ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਆ ਪਹਿਲਾਂ ਜਿਹੜੀ ਬਹੁਤ ਡਾਊਨ ਹੋ ਚੁੱਕੀ ਸੀ, ਥੋੜ੍ਹਾ ਜਿਹਾ ਚਲੋ ਟਰੀਟਮੈਂਟ ਲਿਆ ਉਹਨਾਂ ਨੇ, ਸਰਕਾਰਾਂ ਨਾਲ ਮੀਟਿੰਗਾਂ ਹੋਈਆਂ, ਉਹਦੇ ਥੋੜ੍ਹੀ ਸਾਨੂੰ ਆਸ ਵੀ ਵੱਝਦੀ ਆ ਵੀ ਡੱਲੇਵਾਲ ਸਾਹਿਬ ਜਿਹੜੀ ਉਹਨਾਂ ਦੀ ਸਿਹਤ ਠੀਕ ਰਹੇ। ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ, ਕਿਉਂਕਿ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਆ ਉਹ ਸਾਡੇ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ, ਛੋਟੇ ਵਪਾਰੀ ਦੁਕਾਨਦਾਰਾਂ ਵਾਸਤੇ, ਸਭ ਵਾਸਤੇ ਬਹੁਤ ਜਿਹੜੀ ਉਹਨਾਂ ਦੀ ਜਾਨ ਬੜੀ ਕੀਮਤੀ ਆ।
ਵੋਟਾਂ ਤੋਂ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਕਹਿੰਦੇ ਸੀਗੇ ਵੀ ਮੈਂ ਵੀ ਇੱਕ ਕਿਸਾਨ ਆ, ਮੈਂ ਇੰਜਣ ਦੇ ਮੂਹਰੇ ਪੈਂਦਾ ਰਿਹਾ। ਤੁਹਾਨੂੰ ਲੱਗਦਾ ਨਹੀਂ ਸੀਗਾ ਵੀ ਕਿਸਾਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਨੇ ਨਾਲ ਆ ਕੇ ਖੜ੍ਹ ਕੇ ਮਸਲੇ ਨੂੰ ਹੱਲ ਕਰਵਾਉਣਾ ਸੀਗਾ?
ਦੇਖੋ ਜੀ, ਜੇ ਗੱਲ ਕਰੀਏ ਸਰਕਾਰਾਂ ਦੀ, ਚਾਹੇ ਕੇਂਦਰ ਦੀ ਸਰਕਾਰ ਆ ਚਾਹੇ ਪੰਜਾਬ ਦੀ ਸਰਕਾਰ ਆ, ਇਹਨਾਂ ਸਰਕਾਰਾਂ ਤੋਂ ਜਿਹੜੀਆਂ ਸਾਡੀ ਝਾਕ ਆ ਖਤਮ ਹੋ ਚੁੱਕੀ ਆ। ਜੇ ਸਰਕਾਰਾਂ ਜਾਗਦੀਆਂ ਹੁੰਦੀਆਂ, ਸਾਲ ਹੋ ਜਾਣਾ ਆਹ ਤੇਰਾਂ ਫਰਵਰੀ ਨੂੰ ਸਾਲ ਹੋ ਜਾਣਾ ਅੰਦੋਲਨ ਚੱਲਦੇ ਨੂੰ। ਜੇ ਸਰਕਾਰਾਂ ਜਾਗਦੀਆਂ ਹੁੰਦੀਆਂ ਤੇ ਇੰਨਾ ਲੰਮਾ ਸਮਾਂ ਸਾਨੂੰ ਇੱਥੇ ਗਰਮੀਆਂ ਦੇ ਵਿੱਚ ਵੀ ਇੱਥੇ ਬੈਠੇ ਆ, ਸਰਦੀਆਂ ਵੀ ਲੰਘ ਚੱਲੀਆਂ, ਫੇਰ ਆ ਕੇ ਹੁਣ ਗਰਮੀਆਂ ਆਉਣ ਵਾਲੀਆਂ। ਅੱਜ ਕਿਸਾਨ ਦੇ ਹਾਲਾਤ, ਮਜ਼ਦੂਰ ਦੇ ਹਾਲਾਤ, ਛੋਟੇ ਦੁਕਾਨਦਾਰ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ। ਸਰਕਾਰਾਂ ਦਾ ਕੋਈ ਵੀ ਇਸ ਪਾਸੇ ਧਿਆਨ ਨਹੀਂ, ਚਾਹੇ ਉਹ ਪੰਜਾਬ ਦੀ ਸਰਕਾਰ ਆ ਚਾਹੇ ਉਹ ਕੇਂਦਰ ਦੀ ਸਰਕਾਰ ਹੈ।
ਤੁਹਾਨੂੰ ਕੀ ਲੱਗਦਾ ਜੀ, ਸਰਕਾਰ ਫਿਰ ਕਿਸ ਗੱਲ ਦੀ ਉਡੀਕ ਦੇ ਵਿੱਚ ਆ? ਪਹਿਲਾਂ ਕਿਸਾਨ ਦਿੱਲੀ ਦੀਆਂ ਬਰੂਹਾਂ 'ਤੇ ਬੈਠੇ ਰਹੇ ਨੇ, ਕਿਸ ਗੱਲ ਦੀ ਉਡੀਕ ਕਰ ਰਹੇ ਨੇ ਉਹ? ਸਰਦਾਰ ਜਦ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੂੰ ਸੱਠ ਪੈਂਹਠ ਦਿਨ ਦਾ ਸਮਾਂ ਹੋ ਗਿਆ ਮਰਨ ਵਰਤ 'ਤੇ ਬੈਠਣ ਨੂੰ, ਕਿਸ ਗੱਲ ਦੀ ਉਡੀਕ ਕਰ ਰਹੇ ਨੇ ਉਹ? ਮਸਲੇ ਦਾ ਹੱਲ ਕਿਉਂ ਨਹੀਂ ਕਰ ਰਹੇ ਉਹ?
ਦੇਖੋ ਜੀ, ਇਹ ਨਾ ਸਰਕਾਰਾਂ ਦੀਆਂ ਮਜਬੂਰੀਆਂ ਹੁੰਦੀਆਂ। ਸਰਕਾਰਾਂ ਨੂੰ ਦਿਸਦਾ ਸਾਰਾ ਕੁਛ ਆ ਵੀ ਆਹ ਹਾਲਾਤ ਕੀ ਆ ਕਿਸਾਨਾਂ ਦੇ, ਹਾਲਾਤ ਬਹੁਤ ਮੰਦੇ ਆ, ਪਰ ਸਰਕਾਰਾਂ ਦੀ ਮਜਬੂਰੀ ਇਹ ਆ ਕਿ ਸਰਕਾਰਾਂ ਜਿਹੜੀਆਂ ਕਾਰਪੋਰੇਟ ਘਰਾਣਿਆਂ ਦੇ ਥੱਲੇ ਲੱਗ ਚੁੱਕੀਆਂ, ਅਡਾਨੀਆਂ ਅੰਬਾਨੀਆਂ ਦੇ ਵੱਡੇ ਜਿਹੜੇ ਲੋਕ ਆ ਉਹਨਾਂ ਦੇ ਥੱਲੇ ਲੱਗ ਚੁੱਕੀਆਂ, ਉਹਨਾਂ ਤੋਂ ਵੱਡੇ ਉਹਨਾਂ ਨੂੰ ਫੰਡ ਆਉਂਦੇ ਆ, ਉਹਨਾਂ ਦਾ ਪ੍ਰਭਾਵ ਨਹੀਂ ਇਹ ਚੁੱਕ ਸਕਦੀਆਂ। ਉਹਨਾਂ ਦੇ ਅਧੀਨ ਹੀ ਸਾਰੇ ਜਿੰਨੇ ਇਹ ਫੈਸਲੇ ਲੈਂਦੇ ਆ ਗਲਤ, ਚਾਹੇ ਕਿਸਾਨਾਂ ਦੇ ਖਿਲਾਫ ਬਿੱਲ ਲਿਆਉਣੇ ਆ, ਚਾਹੇ ਚਿੱਪ ਵਾਲੇ ਮੀਟਰ ਲਾਉਣੇ ਆ, ਜੋ ਵੀ ਕਰਦੇ ਆ ਇਹ ਕਾਰਪੋਰੇਟ ਘਰਾਣਿਆਂ ਦੇ ਜਿਹੜੇ ਪ੍ਰਭਾਵ ਦੇ ਥੱਲੇ ਆ ਕੇ ਕਰਦੇ ਆ।
ਕੀ ਨਾਮ ਹੈ ਜੀ?
ਆਪਣਾ ਨਾਮ ਸਤਪਾਲ ਸਿੰਘ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਆਪਣਾ ਪਿੰਡ ਖਾਂਗ, ਡਿਸਟ੍ਰਿਕਟ ਪਟਿਆਲਾ, ਸਿਟੀ ਪਾਤੜਾਂ ਜੀ।
ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੂੰ ਲਗਭਗ ਸੱਠ ਪੈਂਹਠ ਦਿਨ ਦਾ ਸਮਾਂ ਹੋ ਗਿਆ ਮਰਨ ਵਰਤ 'ਤੇ ਬੈਠਿਆਂ ਨੂੰ, ਤੁਹਾਡਾ ਇਸ ਬਾਰੇ ਕੀ ਕਹਿਣਾ?
ਇਹ ਬਸ ਗੰਦੀਆਂ ਸਰਕਾਰਾਂ ਦੀਆਂ ਕਰਤੂਤਾਂ ਨੇ ਜੀ। ਕੇਂਦਰ ਸਰਕਾਰ ਹੋ ਗਈ, ਸਾਡੀ ਪੰਜਾਬ ਸਰਕਾਰ ਵੀ ਵਿੱਚੇ ਰਲੀ ਹੋਈ ਹੈ। ਨਹੀਂ ਤਾਂ ਸਾਨੂੰ ਐਡੇ ਪਹਿਲਾਂ ਅਸੀਂ ਆਪਦੇ ਨੌਜਵਾਨ ਸ਼ਹੀਦ ਕਰਾਏ, ਸ਼ੁਭਕਰਨ ਸ਼ਹੀਦ ਕਰਾਇਆ ਅਸੀਂ। ਜਿੱਦਣ ਅਸੀਂ ਚਾਰ ਫਰਵਰੀ ਨੂੰ ਸ਼ੁਰੂ ਕਰਿਆ ਸੀ ਅੰਦੋਲਨ, ਉੱਦਣ ਸ਼ਹੀਦ ਕ- ਸ਼ਹੀਦ ਹੋਏ ਸਾਡੇ, ਸੱਟਾਂ ਲੱਗੀਆਂ, ਸਾਡੇ ਬਜ਼ੁਰਗਾਂ ਦੇ ਸੱਟਾਂ ਲੱਗੀਆਂ। ਇਹ ਗੰਦੀ ਸਰਕਾਰ ਵਿੱਚ ਹਰਿਆਣਾ ਸਰਕਾਰ, ਮੋਦੀ ਸਰਕਾਰ ਰਲੀ ਹੋਈ, ਸਾਰੀ ਸਰਕਾਰ ਦੇ ਕਾਰਨਾਮੇ ਨੇ। ਨਹੀਂ ਤਾਂ ਸਾਨੂੰ ਭੁੱਖ ਹੜਤਾਲਾਂ 'ਤੇ ਬਹਿਣ ਦੀ ਲੋੜ ਨਹੀਂ ਸੀ।
ਤੁਸੀਂ ਇੱਕ ਨੌਜਵਾਨ ਕਿਸਾਨ ਆਗੂ ਹੋ, ਵੋਟਾਂ ਤੋਂ ਪਹਿਲਾਂ ਜਿਵੇਂ ਪੰਜਾਬ ਸਰਕਾਰ ਦੀ ਆਪਾਂ ਗੱਲ ਕਰ ਲਈਏ, ਨਾਲ ਨੌਜਵਾਨਾਂ ਨੂੰ ਜੋੜਦੇ ਸੀਗੇ, ਤੁਸੀਂ ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਸਰਕਾਰ ਤਾਂ ਜੇ ਉਹ ਗੱਲ ਆਪਾਂ ਕਰੀਏ ਜੀ, ਸੁੱਤੀ ਪਈ ਹੈ ਇਸ ਟਾਈਮ 'ਤੇ। ਠੀਕ ਹੈ, ਜਦੋਂ ਦੇ ਭਗਵੰਤ ਮਾਨ ਸਿੰਘ ਮੱਥ ਮੁੱਖ ਮੰਤਰੀ ਬਣੇ ਨੇ, ਕਦੀ ਉਹਨਾਂ ਕਿਸਾਨਾਂ ਦੀ ਸਾਰ ਨਹੀਂ ਲਈ। ਬਸ ਸਟੇਜਾਂ 'ਤੇ ਉਹ ਕਹੀ ਜਾਂਦੇ ਨੇ ਇੰਨੀਆਂ ਅਸੀਂ ਨੌਕਰੀਆਂ ਦੇ ਤੀਆਂ ਨੌਜਵਾਨਾਂ ਨੂੰ, ਇੰਨੀਆਂ ਨੌਕਰੀਆਂ। ਸਾਨੂੰ ਤਾਂ ਪਤਾ ਨਹੀਂ ਲੱਗਾ ਉਹ ਨੌਕਰੀਆਂ ਗਈਆਂ ਕਿੱਥੇ, ਕਿਹਨਾਂ ਨੂੰ ਦਿੱਤੀਆਂ ਨੇ। ਪੰਜਾਬ ਸਰਕਾਰ ਦਾ ਬੁਰਾ ਹਾਲ ਹੈ ਜੀ। ਇਹ ਤਾਂ ਪਹਿਲਾਂ ਲਾਰੇ ਲਾ ਕੇ, ਚਲੋ ਲੋਕ ਚਾਹੁੰਦੇ ਨੇ ਵੀ ਚੰਗੀ ਸਰਕਾਰ ਆਵੇ, ਇਸੇ ਕਰਕੇ ਇਹਨਾਂ ਨੂੰ ਵੋਟਾਂ ਪਾ ਕੇ ਅੱਗੇ ਲਿਆਂਦਾ ਚੰਗੀ ਸਰਕਾਰ ਵਾਸਤੇ, ਪਰ ਇਹਨਾਂ ਨੇ ਉਹ ਕੋਈ ਕਰਿਆ ਨਹੀਂ ਸਾਡੇ, ਨਾ ਕਿਸਾਨਾਂ ਵਾਸਤੇ, ਨਾ ਨੌਜਵਾਨੀ ਵਾਸਤੇ।
ਜੇ ਆਪਾਂ ਇੱਕ ਆਮ ਵਰਗ ਦੀ ਗੱਲ ਕਰ ਲਈਏ, ਰੋਟੀ ਕਰਕੇ ਖਾਣੀ ਆ, ਮਿਹਨਤ ਕਰਕੇ ਖਾਣੀ ਆ, ਇੱਕ ਕਿਸਾਨ ਨੂੰ ਅੰਨਦਾਤਾ ਕਿਹਾ ਜਾਂਦਾ, ਖੇਤਾਂ ਦੀ ਲੜਾਈ ਲੜ ਰਹੇ ਨੇ, ਇਹਦੇ ਬਾਰੇ ਕੀ ਕਹਿਣਾ?
ਹੁਣ ਐਂ ਆ ਜੀ, ਮੰਨ ਕੇ ਚੱਲੋ ਜੇ ਕਿਸਾਨ ਖੇਤੀ ਛੱਡ ਜੇਗਾ, ਕਿਸਾਨ ਦੇ ਰੇ ਕਣਕ, ਚੌਲ, ਆਲੂ ਸਭ ਕੁਝ ਕਿਸਾਨ ਦੇ ਹੁੰਦਾ। ਜੇ ਕਿਸਾਨ ਖੇਤੀ ਛੱਡ ਜਾਏਗਾ ਤਾਂ ਹੇਠਾਂ ਵਾਲਾ ਵਰਗ ਵਿਚਾਰਾ ਕਿੱਥੇ ਜਾਊ? ਠੀਕ ਹੈ ਨਾ? ਇਹ ਜਿਹੜੀ
ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਵੀ ਐਮ ਐਸ ਪੀ ਦਾ ਪੱਕਾ ਹੱਲ ਹੋਣਾ ਚਾਹੀਦਾ?
ਹਾਂਜੀ ਹਾਂ, ਅਸੀਂ ਤਾਂ ਨੇ ਵੀ ਐਮ ਐਸ ਪੀ ਦਾ ਪੱਕਾ ਹੱਲ ਹੋਣਾ ਚਾਹੀਦਾ। ਆਉਣਾ ਚੌਦਾਂ ਫਰਵਰੀ ਨੂੰ ਇਹਨਾਂ ਨੇ ਮੀਟਿੰਗ ਰੱਖੀ ਹੈ ਡੱਲੇਵਾਲ ਸਾਹਿਬ ਨਾਲ, ਵੀ ਉਸ ਮੀਟਿੰਗ ਦੇ ਵਿੱਚ ਇਹ ਪੱਕਾ ਸਾਨੂੰ ਲਿਖ ਕੇ ਦੇਣ। ਪਹਿਲਾਂ ਵੀ ਸਾਡੇ ਕਿਸਾਨ ਦਿੱਲੀ ਬੈਠੇ ਰਹੇ, ਉਦੋਂ ਇਹਨਾਂ ਨੇ ਲਾਰਾ ਲਾ ਕੇ ਉੱਥੋਂ ਤੋਰਤਾ ਸਾਨੂੰ। ਹੁਣ ਇਹ ਵੀ ਚੌਦਾਂ
ਕਿਤੇ ਐਦਾਂ ਤਾਂ ਨਹੀਂ ਲੱਗਦਾ ਵੀ ਸਰਕਾਰਾਂ ਜਿਵੇਂ ਨੌਜਵਾਨਾਂ ਨੂੰ ਜਾਂ ਵਰਤ ਰਹੀਆਂ ਨੇ ਵੋਟਾਂ ਲੈਣ ਵੇਲੇ ਕੁਛ ਹੋਰ ਤੇ ਬਾਅਦ 'ਚ ਕੁਛ ਹੋਰ?
ਹਾਂ, ਵਰਤਦੀਆਂ ਨੇ ਜੀ, ਇਹ ਵਰਤਦੀਆਂ ਨੇ, ਨੌਜਵਾਨਾਂ ਨੂੰ ਵਰਤਦੀਆਂ ਨੇ ਵੋਟਾਂ ਵੇਲੇ ਨਾਲ ਜੋੜ ਕੇ ਨੌਜਵਾਨਾਂ ਨੂੰ ਵੀ ਅਸੀਂ ਆਹ ਕਰ ਦਿਆਂਗੇ, ਜੇ ਆਪਾਂ ਜਿੱਤ ਗਏ ਅਸੀਂ ਆਹ ਕਰ ਦਿਆਂਗੇ। ਬਾਅਦ 'ਚ ਉਹ ਹੀ ਨੌਜਵਾਨਾਂ ਨੂੰ ਇੱਥੇ ਧਰਨੇ ਲਾ ਲਾ ਬਹਿਣਾ ਪੈਂਦਾ ਜੀ।
ਠੀਕ ਹੈ ਨਾ ਜੀ। ਚੰਡੀਗੜ੍ਹ ਵੀ ਜੁੱਤੀਆਂ ਪਈਆਂ ਨੌਜਵਾਨਾਂ ਦੇ। ਤੁਹਾਨੂੰ ਪਤਾ ਕੋਈ ਵੀ ਧਰਨਾ ਕਿਤੇ ਲਾਉਣੇ ਆਪਾਂ ਯੂਨੀਵਰਸਿਟੀ ਅੱਗੇ, ਕਿਤੇ ਕਾਲਜ ਅੱਗੇ, ਡਾਂਗਾਂ ਫੇਰਦੇ ਨੇ। ਇਹੀ ਪੰਜਾਬ, ਇਹੀ ਭਗਵੰਤ ਮਾਨ ਡਾਂਗਾਂ ਫੇਰਦਾ, ਜਿਹੜਾ ਪਹਿਲਾਂ ਆਉਂਦਾ ਸੀ ਮੈਂ ਧਰਨਾ ਇੱਕ ਵੀ ਨਹੀਂ ਲੱਗਣ ਦਿੰਦਾ। ਹੁਣ ਧਰਨੇ ਫਿਰ ਕਿਉਂ ਲੱਗਦੇ ਨੇ? ਇਹ ਤਾਂ ਸਮਝਦੇ ਹੋ ਨਾ ਸਰਕਾਰ ਦੀ ਬ- ਬੇਨੀਤੀ, ਤਾਂ ਹੀ ਧਰਨੇ ਲੱਗਦੇ ਨੇ ਜੀ। ਜੇ ਕੰਮ ਇਹ ਸਹੀ ਕਰਨ ਧਰਨੇ ਲੱਗਣ ਕਿਉਂ? ਮੋਦੀ ਨਾਲੋਂ ਜ਼ਿਆਦਾ ਜ਼ਾਲਮ ਤਾਂ ਭਗਵੰਤ ਮਾਨ ਹੋਇਆ ਬੈਠਾ ਜੀ। ਠੀਕ ਹੈ ਨਾ। ਪੰਜਾਬ ਸਰਕਾਰ ਦਾ ਬੁਰਾ ਹਾਲ ਹੈ ਪੰਜਾਬ ਸਰਕਾਰ ਦਾ ਇੱਥੇ।
ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਤਾਪ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਆਪਣਾ ਪਿੰਡ ਹੈ ਜੀ ਮਨਿਆਲਾ ਜੈ ਸਿੰਘ, ਜ਼ਿਲ੍ਹਾ ਤਰਨਤਾਰਨ।
ਸਰਦਾਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੂੰ ਤਕਰੀਬਨ ਸੱਠ ਪੈਂਹਠ ਦਿਨ ਦਾ ਸਮਾਂ ਹੋ ਗਿਆ, ਇਸ ਬਾਰੇ ਤੁਹਾਡਾ ਕੀ ਕਹਿਣਾ?
ਸਾਡਾ ਤਾਂ ਇੱਕੋ ਕਹਿਣਾ ਆ ਜੀ, ਹੁਣ ਵੇਖੋ ਵੀ ਰੋਟੀ ਤੇ ਇੱਕ ਡੰਗ ਨਾ ਮਿਲੇ ਤੇ ਤਾਂ ਬੁਰਾ ਹਾਲ ਹੋ ਜਾਂਦਾ ਜੀ। ਉਹਨਾਂ ਨੂੰ ਸੱਠ ਪੈਂਹਠ ਦਿਨ ਹੋ ਗਏ ਨੇ ਤੇ ਜਿਹਦੇ ਵੱਲ ਸਰਕਾਰ ਦਾ ਕੋਈ ਧਿਆਨ ਨਹੀਂ ਆ ਜੀ। ਇਹ ਤੇ ਆਪਾਂ ਨੂੰ ਸਾਰੇ ਪੰਜਾਬ ਨੂੰ ਚਾਹੀਦਾ ਵੀ ਬਾਪੂ ਜੀ ਦਾ ਸਾਥ ਦੇਣ, ਜਿਵੇਂ ਕਿ ਸਾਰੇ ਪੰਜਾਬ 'ਚੋਂ ਹਰ ਘਰ 'ਚੋਂ ਭਾਵੇਂ ਇੱਕ ਜੀਅ ਆਵੇ, ਜ਼ਰੂਰ ਇੱਥੇ ਹਾਜ਼ਰੀ ਭਰਨ, ਜੋ ਕਿ ਸਰਕਾਰ ਨੂੰ ਪਤਾ ਲੱਗ ਸਕੇ, ਕੋਈ ਆਪਣਾ ਅੰਦੋਲਨ ਹੋਰ ਹੋਰ ਤਕੜਾ ਹੋ ਸਕੇ ਜੀ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣੀ ਸੁਣਨ ਪਹਿਲਾਂ ਕਿਸਾਨ ਆਗੂ ਨੇ, ਮੁੱਖ ਮੰਤਰੀ ਬਣਨ ਤੋਂ ਪਹਿਲਾਂ ਉਹਨਾਂ ਨੂੰ ਮੋਢੇ ਨਾਲ ਮੋਢਾ ਜੋੜ ਕੇ ਇਸ ਮਸਲੇ ਦਾ ਹੱਲ ਨਹੀਂ ਕਰਵਾਉਣਾ ਚਾਹੀਦਾ?
ਉਹ ਤੇ ਵੇਖੋ ਜੀ, ਇੱਕ ਨਾਂ ਦੇ ਮੁੱਖ ਮੰਤਰੀ ਆ ਜੀ, ਠੀਕ ਆ, ਉਹ ਤੇ ਟਾਈ ਅਪ ਸੈਂਟਰ ਨਾਲ ਚੱਲ ਰਹੇ ਆ, ਜੋ ਵੀ ਆ ਵੀ ਸਿੱਧਾ ਸੈਂਟਰ ਨਾਲ। ਉਹ ਇੱਕ ਉਹਨਾਂ ਨੂੰ ਕੋਈ ਕਿਸਾਨ ਨਹੀਂ ਦਿੰਦੇ ਜੀ। ਉਹ ਤੇ ਕਦੀ ਪਹਿਲਾਂ ਵੇਖੋ ਵੀ ਵੋਟਾਂ ਤੋਂ ਪਹਿਲਾਂ ਕਿੱਡੀਆਂ ਕਿੱਡੀਆਂ ਗੱਲਾਂ ਸੀਗੀਆਂ ਤੇ ਹੁਣ ਕੀ ਨਿਕਲਿਆ ਵਿੱਚੋਂ ਸਿੱਟਾ। ਪੰਜਾਬ ਦੇ ਲੋਕਾਂ ਨੂੰ ਵੀ ਪਤਾ ਲੱਗ ਗਿਆ ਵੀ ਬਦਲਾਵ ਲਿਆਉਣ ਦਾ, ਬਦਲਾਵ ਬਦਲਾਵ ਦੇ ਪਿੱਛੇ ਪੈ ਗਏ ਤੇ ਹੁਣ ਆਹ ਸਿੱਟਾ ਤੁਹਾਡੇ ਸਾਹਮਣੇ ਆ ਜੀ। ਘੁਮਾ ਲਓ, ਵੇਖੋ ਬੈਰੀਕੇਡ ਕਿਵੇਂ ਲੱਗੇ, ਬਾਰਡਰ ਚੀਨ ਦਾ ਬਣਾਇਆ ਪਿਆ ਜੀ। ਮਾਰ ਹੀ ਸਕਦੇ ਨਿਗਾਹ ਤੁਸੀਂ। ਇੱਦਾਂ ਦੇ ਪਾਕਿਸਤਾਨ ਤੇ ਵੀ ਉੱਧਰ ਵੀ ਛੇ ਤਾਰ ਥੋੜ੍ਹੀ ਆ, ਜਿਵੇਂ ਇਸ ਹਿਸਾਬ ਨਾਲ ਵੇਖੀਏ ਤੇ ਵੀ ਉਸ ਬਾਰਡਰ ਤੇ ਥੋੜ੍ਹੀ ਤਾਰ ਆ, ਜਿਸ ਜਿੱਦਾਂ ਇੱਥੇ ਲੱਗੇ ਬੈਰੀਕੇਡ ਵੇਖੋ ਕਿੱਦਾਂ ਸੀ ਆਰ ਪੀ।
ਕਿਤੇ ਇੱਦਾਂ ਨਹੀਂ ਲੱਗਦਾ ਵੀ ਪੰਜਾਬ ਦੇ ਵਿੱਚ ਜਾਂ ਵੋਟਾਂ ਲੈਣੀਆਂ ਹੁੰਦੀਆਂ ਨੇ, ਨੌਜਵਾਨਾਂ ਨੂੰ ਝੂਠੇ ਲਾਰੇ ਦੇ ਕੇ ਇੱਕ ਨਾਲ ਜੋੜ ਲੈਂਦੇ ਨੇ, ਇਹ ਸਾਡੇ ਭਮੱਕੜ ਨੇ, ਇਹ ਸਾਡੇ ਨਾਲ ਤੁਹਾਡਾ ਅਸੀਂ ਐਂ ਕਰਾਂਗੇ ਕਿਤੇ?
ਉਹ ਤੇ ਵੇਖੋ ਜੀ, ਇਹਨਾਂ ਨੂੰ ਜਾਂਚ ਹੀ ਹੈਗੀ, ਪੰਜਾਬ 'ਚ ਵੋਟਾਂ ਲੈਣੀਆਂ ਕੋਈ ਔਖੀਆਂ ਨਹੀਂ। ਦੋ ਤਿੰਨ ਫਰੀ ਦੀਆਂ ਛੁਰਲੀਆਂ ਛੱਡਣੀਆਂ ਹੁੰਦੀਆਂ ਇਹਨਾਂ ਨੇ ਵੋਟਾਂ ਤੋਂ ਦੋ ਚਾਰ ਦਿਨ ਮਹੀਨਾ ਪਹਿਲਾਂ। ਜਾਂ ਵੇਖ ਲਓ ਤੁਸੀਂ, ਇਹੋ ਲਾ ਲਓ ਵੀ ਆਟਾ ਦਾਲ, ਠੀਕ ਆ, ਮੁਫਤ ਦੀ ਬਿਜਲੀ। ਤੁਸੀਂ ਰੁਜ਼ਗਾਰ ਦਿਓ ਨੌਜਵਾਨਾਂ ਨੂੰ, ਉਹ ਦਾਲ ਆਟਾ ਨਾ ਲੈਣਗੇ ਕਿ ਉਹ ਬਿਜਲੀ ਦਾ ਬਿੱਲ ਨਾ ਭਰਨਗੇ? ਠੀਕ ਆ, ਇਹ ਤੇ ਇੱਕ ਆਪਾਂ ਨੂੰ ਅੰਨਦਾਤਿਆਂ ਨੂੰ ਇਹਨਾਂ
ਤੁਹਾਡੇ ਕਹਿਣ ਦਾ ਮਤਲਬ ਵੀ ਦਾਲ ਆਟਾ ਬੰਦ ਕਰਕੇ ਨੌਜਵਾਨਾਂ ਨੂੰ ਨੌਕਰੀਆਂ ਰੁਜ਼ਗਾਰ ਦੇਣਾ ਚਾਹੀਦਾ, ਵੀ ਦਾਲ ਰੋਟੀ ਦਾ ਪੀਓ।
ਹਾਂਜੀ ਹਾਂਜੀ, ਜ਼ਰੂਰ ਰੁਜ਼ਗਾਰ ਦੇਣਾ ਚਾਹੀਦਾ ਜੀ। ਜਦੋਂ ਰੁਜ਼ਗਾਰ ਹੋਊਗਾ, ਅਗਰ ਨੌਜਵਾਨ ਪਰਿਵਾਰ ਆਟਾ ਵੀ ਮੁੱਲ ਲੈ ਲੂ, ਦਾਲ ਵੀ ਲੈ ਲੂ ਅਤੇ ਊਂ ਵੀ ਸੌਖਾ ਰਹੂਗਾ ਜੀ, ਅਤੇ ਉਹ ਸਰਕਾਰ ਦੀ ਬੱਲੇ ਬੱਲੇ ਵੀ ਹੋਊਗੀ। ਠੀਕ ਆ, ਇਹ ਤੁਸੀਂ ਵੇਖ ਲਓ ਵੀ ਵੋਟਾਂ ਤੋਂ ਪਹਿਲਾਂ ਕੀ ਸੀ ਅਤੇ ਤਿੰਨਾਂ ਸਾਢੇ ਤਿੰਨਾਂ ਸਾਲਾਂ 'ਚ ਕੀ ਨਿਕਲਿਆ, ਇਹ ਸਭ ਨੂੰ ਪਤਾ ਹੈ ਜੀ।
ਵੀ ਕੀ ਬਦਲਾਵ ਹੋਇਆ ਜੀ। ਇਹ ਆਪਣੇ ਪੰਜਾਬ ਦੇ ਲੋਕ ਵੀ ਇੱਕੋ ਬਦਲਾਵ ਦੇ ਪਿੱਛੇ ਪੈ ਗਏ। ਉਹ ਜਿਵੇਂ ਦੀਪ ਸਿੱਧੂ ਬਾਈ ਪਹਿਲਾਂ ਹੀ ਕਹਿ ਗਏ ਸੀ ਵੀ ਨਿਕਲਣਾ ਕੁਛ ਨਹੀਂ, ਇਹ ਸਭ ਸੈਂਟਰ ਦੇ ਹੱਥ ਆ ਜੀ। ਕੋਈ ਪੰਜਾਬ 'ਚ ਸਰਕਾਰ ਨਹੀਂ, ਸਭ ਡਾਵਾਂ ਡੋਲ ਕੰਮ ਆ ਜੀ। ਇਹ ਸਭ ਸੈਂਟਰ ਦਾ ਹੀ ਆ, ਜੋ ਕਰ ਰਹੀ ਸੈਂਟਰ ਕਰ ਰਹੀ ਹੈ।
ਕੈਮਰਾਮੈਨ ਪ੍ਰਦੀਪ ਦੇ ਨਾਲ ਮੈਂ Amarinder Singh Sandhu, doctor Ambedkar news channel.